ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਰੀਗਮ ਥ੍ਰੈਡਸ ਦੇ ਉੱਪਰ। ਅੱਜ ਆਪਾਂ ਬਹੁਤ ਹੀ ਸੋਹਣੇ ਸੂਟ ਪੋਸਟ ਕੀਤੇ ਨੇ ਜੀ। ਡਿਜੀਟਲ ਪ੍ਰਿੰਟਡ ਔਰਗੈਂਡੀ ਫੈਬਰਿਕ ਦੇ ਵਿੱਚ ਸੂਟ ਨੇਗੇ। ਫਸਟ ਆਰਟੀਕਲ ਹੈ ਜਿਹੜਾ ਤੁਹਾਨੂੰ ਸ਼ਿਮਰ ਦੇ ਵਿੱਚ ਮਿਲੂਗਾ ਜੀ। ਵਰਕ ਹੋਇਆ ਹੋਇਆ ਸ਼ਰਟ ਦੇ ਘੇਰੇ ਦੇ ਉੱਤੇ, ਸਲੀਵਸ ਦੇ ਉੱਤੇ ਤੇ ਬਾਟਮ ਤੇ। ਨਾਲ ਉਹਦੇ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ ਜੀ। ਫੋਰ ਸਾਈਡ ਦੁਪੱਟੇ ਤੇ ਲੈਸ ਮਿਲੂਗੀ ਤੁਹਾਨੂੰ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਸੂਟ ਰੈਡੀ ਕੀਤੇ ਹੋਏ ਨੇ। ਨੈਕ ਤੇ ਬਹੁਤ ਸੋਹਣਾ ਵਰਕ ਹੈ ਜੀ। ਇਹ ਇਹਦੀ ਫੁੱਲ ਲੁੱਕ ਹੈ ਸੂਟ ਦੀ। ਚਾਰ ਰੰਗ ਨੇ ਜੀ। ਨੈਕਸਟ ਆਰਟੀਕਲ ਬਰਬਰੀ ਦੇ ਵਿੱਚ ਡਿਜੀਟਲ ਪ੍ਰਿੰਟਡ ਤੁਹਾਨੂੰ ਸ਼ਰਟ ਮਿਲੂਗੀ ਜੀ। ਨਾਲ ਬਰਬਰੀ ਦਾ ਹੀ ਡਿਜੀਟਲ ਪ੍ਰਿੰਟਡ ਦੁਪੱਟਾ ਹੈ। ਨਾਲ ਇਹਦੇ ਤੁਹਾਨੂੰ ਪਲੇਨ ਸਲਵਾਰ ਮਿਲੂਗੀ ਜੀ। 1850 ਰੁਪਏ ਫ੍ਰੀ ਸ਼ਿਪਿੰਗ ਇਹਦਾ ਪ੍ਰਾਈਸ ਰਹੂਗਾ। ਸਾਰੇ ਹੀ ਲੇਟੈਸਟ ਜੇ ਪ੍ਰਿੰਟਸ ਆਪਾਂ ਐਡ ਔਨ ਕੀਤੇ ਨੇ ਜੀ। ਜਿਹੜਾ ਮਰਜ਼ੀ ਤੁਸੀਂ ਇਹਦੇ ਵਿੱਚੋਂ ਪ੍ਰਿੰਟ ਸਾਨੂੰ ਬੁੱਕ ਕਰਾ ਸਕਦੇ ਹੋ। ਫ੍ਰੀ ਸ਼ਿਪਿੰਗ ਦੇ ਨਾਲ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕੀਤਾ ਜਾਊਗਾ। ਬਹੁਤ ਹੀ ਸੋਹਣੇ ਬਰਬਰੀ ਦੇ ਸੂਟ ਨੇ ਜੀ। ਬਰਬਰੀ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਬਹੁਤ ਸੋਹਣੇ ਇਹਦੇ ਵਿੱਚ ਕਲਰਸ ਆਉਂਦੇ ਨੇ। ਨੈਕਸਟ ਆਰਟੀਕਲ ਵੀ ਤੁਹਾਨੂੰ ਬਰਬਰੀ ਦੇ ਵਿੱਚ ਮਿਲੂਗਾ ਜੀ। ਇਹਦੇ ਨੈਕ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਸ਼ਰਟ ਦੇ ਫਰੰਟ ਤੇ ਪੈਨਲ ਬਣਿਆ ਹੋਇਆ ਜੀ ਤੇ ਬੁੱਟੀ ਹੈ। ਇਹਦੀ ਸਲੀਵਸ ਦੇ, ਇਹਦੇ ਤੁਹਾਨੂੰ ਬਾਟਮ ਦੇ ਪੌਂਚੇ ਤੇ ਵਰਕ ਆਊਗਾ ਜੀ। ਨਾਲ ਇਹਦੇ ਦੁਪੱਟੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਸੂਟ ਰੈਡੀ ਹੋਏ ਨੇ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਟੈਬੀ ਲਾਈਨਿੰਗ ਦੇ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟਡ ਸ਼ਰਟ ਮਿਲੂਗੀ। ਨਾਲ ਟੈਬੀ ਲਾਈਨਿੰਗ ਦਾ ਹੀ ਡਿਜੀਟਲ ਪ੍ਰਿੰਟਡ ਦੁਪੱਟਾ ਲੱਗਿਆ ਹੋਇਆ ਜੀ। ਨਾਲ ਨੈਗੇਟਿਵ ਪ੍ਰਿੰਟ ਦੇ ਵਿੱਚ ਸਲਵਾਰ ਲੱਗੀ ਹੋਈ ਹੈ ਮਸਲੀਨ ਦੀ। ਇਹ ਵਾਲਾ ਜਿਹੜਾ ਫੈਬਰਿਕ ਹੈ, ਇਹਨਾਂ ਦੀ ਬੁਕਿੰਗ ਤੁਸੀਂ ਸਾਨੂੰ ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਕਰਵਾ ਸਕਦੇ ਹੋ ਜੀ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਇਹ ਵਾਲੇ ਸੂਟ ਨੇਗੇ। ਦਾਸ ਕੰਪਨੀ ਦੇ ਸੂਟ ਨੇ ਜੀ। ਸਟੈਂਪ ਵਾਲਾ ਫੈਬਰਿਕ ਹੈ। ਫੈਬਰਿਕ ਦੀ ਪੂਰੀ ਗਾਰੰਟੀ ਹੈਗੀ। ਜਿਹੜਾ ਮਰਜ਼ੀ ਰੰਗ ਤੁਸੀਂ ਇਹਨਾਂ ਸੂਟਾਂ ਦੇ ਵਿੱਚ ਬੁੱਕ ਕਰਵਾ ਸਕਦੇ ਹੋਗੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਿਹੜਾ ਨੈਕਸਟ ਆਰਟੀਕਲ ਹੈ, ਔਰਗੈਂਜ਼ਾ ਦੀ ਸ਼ਰਟ ਰਹੂਗੀ ਜੀ। ਨਾਲ ਮਸਲੀਨ ਦੀ ਸਲਵਾਰ ਲੱਗੀ ਹੋਈ ਹੈ। 2.5 ਮੀਟਰ ਦਾ ਕੱਟ ਤੁਹਾਨੂੰ ਸ਼ਰਟ ਦਾ ਮਿਲੂਗਾ, 2.5 ਮੀਟਰ ਦੀ ਸਲਵਾਰ ਹੈ ਜੀ। ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟਡ ਪਿਓਰ ਔਰਗੈਂਜ਼ਾ ਦੇ ਵਿੱਚ ਸੂਟ ਹੈਗਾ। ਮੈਚਿੰਗ ਸੂਟ ਹੈ। 1555 ਰੁਪਏ ਫ੍ਰੀ ਸ਼ਿਪਿੰਗ ਇਹਦਾ ਪ੍ਰਾਈਸ ਰਹੂਗਾ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਔਰਗੈਨਿਕ ਔਰਗੈਂਡੀ ਕਾਟਨ ਦੇ ਵਿੱਚ ਸੂਟ ਨੇਗੇ। ਬਹੁਤ ਹੀ ਸੋਹਣੇ ਏਕੇ ਟੈਕਸਟਾਈਲ ਦੇ ਪ੍ਰਿੰਟਸ ਨੇਗੇ। ਬਹੁਤ ਫਾਈਨ ਫੈਬਰਿਕ ਦੇ ਵਿੱਚ ਸੂਟ ਹੈ। ਸਾਰੇ ਡਿਜ਼ਾਈਨਸ ਨੇ ਜਿਹੜੇ ਲੇਟੈਸਟ ਨੇ ਜੀ। ਸਾਰੇ ਹੀ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਲਾਈਟ, ਡਾਰਕ ਸਾਰੇ ਤਰ੍ਹਾਂ ਦਾ ਚਾਰਟ ਆਪਾਂ ਲੈ ਕੇ ਆਏ ਹਾਂ। ਆਲਮੋਸਟ ਇਹਦੇ ਸਾਰੇ ਪ੍ਰਿੰਟ ਮੈਂ ਪੋਸਟ ਕੀਤੇ ਨੇ ਜੀ। ਜਿਹੜਾ ਮਰਜ਼ੀ ਰੰਗ, ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਸਾਨੂੰ ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਬੁੱਕ ਕਰਾ ਸਕਦੇ ਹੋ ਜੀ। ਇਹ ਵਾਲਾ ਜਿਹੜਾ ਫੈਬਰਿਕ ਹੈ, ਏਕੇ ਟੈਕਸਟਾਈਲ ਦੀ ਔਰਗੈਨਿਕ ਔਰਗੈਂਡੀ ਕਾਟਨ ਰਹੂਗੀ ਜੀ। ਮੈਚਿੰਗ ਸੂਟ ਰਹੂਗਾ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਨਾਲ ਸਲਵਾਰ ਮਿਲੂਗੀ। ਡਿਜੀਟਲ ਪ੍ਰਿੰਟਡ ਸੂਟ ਹੈ ਜੀ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਸੂਟ ਹੈਗੇ। ਸਾਰੇ ਸੂਟਾਂ ਦੇ ਰੰਗ ਹੈ ਜਿਹੜੇ, ਡਿਜ਼ਾਈਨ ਹੈ, ਟੋਟਲੀ ਡਿਜੀਟਲ ਪ੍ਰਿੰਟਡ ਸੂਟ ਹੈਗੇ। ਜਿਹੜਾ ਮਰਜ਼ੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।